ਕੀ ਸਿਰਫ ਤੁਸੀਂ ਹੀ ਵੱਡੇ ਵੱਡੇ ਰੈਸਟੋਰੈਂਟ ਜਾਂ ਫਿਰ ਲਾਉਂਜ ਬਾਰ ਦੇ ਵਿੱਚ ਨਾਸ਼ਤਾ ਕਰਨਾ ਚਾਹੁੰਦੇ ਹੋ? ਆ ਦੇਖ ਲਓ, ਆਹ ਰੈਸਟੋਰੈਂਟ ਲਾਉਂਜ ਬਾਰ ਲਗਾਤਾਰ ਚਰਚਾ ਦੇ ਵਿੱਚ ਹੈ, ਜਿੱਥੇ ਵੱਡੇ ਵੱਡੇ ਲੋਕ ਤਾਂ ਲੋਕ, ਇੱਥੇ ਤਾਂ ਹੁਣ ਜਾਨਵਰ ਵੀ ਨਾਸ਼ਤਾ ਕਰਨ ਆਉਂਦੇ ਨੇ। ਸੁਣ ਕੇ ਹੈਰਾਨੀ ਤਾਂ ਹੋਈ ਹੋਵੇਗੀ, ਪਰ ਤਸਵੀਰਾਂ ਦੇਖ ਕੇ ਤੁਹਾਨੂੰ ਯਕੀਨ ਵੀ ਹੋਵੇਗਾ ਤੇ ਤੁਹਾਡੇ ਹੋਸ਼ ਵੀ ਉੱਡ ਜਾਣਗੇ। ਆਹ ਦੇਖ ਲਓ ਵੀਡੀਓ ਜਿਹੜੇ ਕਿ ਉੱਥੇ ਇੱਕ ਯਾਤਰੀ ਨੇ ਬਣਾਈ ਹੈ। amritsar ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਜਿੱਥੇ ਦੇਸ਼ ਵਿਦੇਸ਼ ਤੋਂ ਯਾਤਰੀ ਆਉਂਦੇ ਨੇ, ਉੱਥੇ ਹੀ ਏਅਰਪੋਰਟ ਅਥਾਰਟੀ ਦੀਆਂ ਕਈ ਕਮੀਆਂ ਸਾਹਮਣੇ ਆਈਆਂ। ਇਸ ਮੌਕੇ ਲੁਧਿਆਣਾ ਦਾ ਇੱਕ ਯਾਤਰੀ, ਜਿਸ ਨੇ amritsar ਤੋਂ ਲਖਨਊ ਦੀ ਫਲਾਈਟ ਲੈਣੀ ਸੀ, ਉਸ ਦਾ ਨਾਮ ਕੁਨਾਲ ਸ਼ਰਮਾ, ਨੇ amritsar airport ਤੋਂ ਇੱਕ ਵੀਡੀਓ ਵਾਇਰਲ ਕੀਤੀ ਹੈ, ਜਿਸ ਦੇ ਵਿੱਚ ਉਸਨੇ ਕਿਹਾ ਕਿ ਉਹ amritsar airport ਤੇ ਨਾਸ਼ਤਾ ਕਰਨ ਜਾ ਰਿਹਾ ਸੀ, ਤਾਂ ਜਦੋਂ ਉਹ ਲਾਉਂਜ ਬਾਰ ਦੇ ਅੰਦਰ ਗਿਆ ਤਾਂ ਉਸਨੇ ਦੇਖਿਆ ਕਿ ਹਰ ਪਾਸੇ ਚੂਹੇ ਹੀ ਚੂਹੇ ਘੁੰਮ ਰਹੇ ਸੀ। ਉਸਨੇ ਕਿਹਾ ਕਿ ਯਾਤਰੀਆਂ ਦੀ ਸਿਹਤ ਅਤੇ ਸੁਰੱਖਿਆ ਨੂੰ ਖਤਰੇ ਵਿੱਚ ਪਾਇਆ ਜਾ ਰਿਹਾ। ਉਸਨੇ ਇਸ ਸੰਬੰਧੀ ਏਅਰਪੋਰਟ ਅਥਾਰਟੀ ਦੇ ਕੋਲ ਲਿਖਤੀ ਸ਼ਿਕਾਇਤ ਵੀ ਦਰਜ ਕਰਵਾਈ ਤੇ ਕਈ ਸੁਝਾਅ ਵੀ ਦਿੱਤੇ ਨੇ।
ਹੈਲੋ एवਰੀਵਨ, ਮੇਰਾ ਨਾਮ ਕੁਨਾਲ ਸ਼ਰਮਾ ਤੇ ਅੱਜ ਮੈਂ amritsar ਤੋਂ ਲਖਨਊ ਟਰੈਵਲ ਕਰਨਾ ਸੀ, ਜਿਸ ਲਈ ਮੈਂ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ amritsar visit ਕਰਿਆ। ਤੇ ਇੱਧਰ ਜਦ ਮੈਂ ਡੋਮੈਸਟਿਕ ਟਰਮੀਨਲ ਦੇ ਵਿੱਚ ਬਣੇ ਪ੍ਰਾਈਮਸ ਕੰਪਨੀ ਦੇ ਲਾਊਂਜ ਵਿੱਚ ਵਿਜ਼ਿਟ ਕਰਿਆ, ਤਾਂ ਮੈਂ ਇਹ ਦੇਖਿਆ ਕਿ ਉੱਧਰ ਇੱਕ ਮਾਊਸ ਘੁੰਮ ਰਿਹਾ ਸਾਰੀ ਟੇਬਲਸ ਤੇ ਚੇਅਰਸ ਦੇ ਉੱਤੇ। ਤੇ ਮੇਰਾ ਕੰਸਰਨ ਇਹ ਹੈ ਕਿ ਜੇ ਇਸ ਤਰ੍ਹਾਂ ਦੀ ਹਰਕਤ ਅਗਰ ਇੰਟਰਨੈਸ਼ਨਲ ਲੈਵਲ ਦੇ ਏਅਰਪੋਰਟ 'ਤੇ ਹੁੰਦੀ ਹੈ, ਤਾਂ ਜੋ ਪਬਲਿਕ ਤੇ ਪੈਸੇਂਜ ਦੀ ਜੋ health ਹੈ ਸਾਰੇ, ਉਹਦੇ ਲਈ ਕੌਣ ਰਿਸਪੋਂਸੀਬਲ ਹੋਏਗਾ, ਅਗਰ ਕਿਸੇ ਨੂੰ ਵੀ ਕੰਟੈਮੀਨੇਸ਼ਨ ਦੀ ਵਜ੍ਹਾ ਤੋਂ ਕੁਛ ਵੀ health ਹਜ਼ਾਰਡ ਹੁੰਦੀ ਹੈ?
ਹੁਣ ਦੇਖਣਾ ਇਹ ਹੋਵੇਗਾ ਕਿ ਏਅਰਪੋਰਟ ਅਥਾਰਟੀ ਇਸ ਤੇ ਕੀ ਕਾਰਵਾਈ ਕਰਦੀ ਹੈ। haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।